ਸੁਰਜੀਤ ਪਾਤਰ ਜੀ ਕਹਿੰਦੇ ਆ ਕਿ ਪਿੰਡ ਜਿਨ੍ਹਾਂ ਦੇ ਗੱਡੇ ਚੱਲਣ, ਹੁਕਮ ਅਤੇ ਸਰਦਾਰੀ, ਸ਼ਹਿਰ 'ਚ ਜਾ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ।
ਵਾਹ। ਜੀ। ਵਾਹ।
ਬਸ ਉਹ ਗੱਲ ਰਹਿ ਜਾਂਦੀ ਆ ਵੀ ਉਹ ਸਰਦਾਰੀ ਵਾਲੀ ਗੱਲ ਜਿਹੜੀ ਅੱਜ ਕੱਲ੍ਹ ਜਾ ਚੁੱਕੀ ਆ, ਅਣਖ ਹੈ ਨਹੀਂ।
ਬਿਲਕੁਲ ਜੀ। ਜੀ। ਜਾ ਚੁੱਕੀ ਹੈ। ਬਿਲਕੁਲ ਬਿਲਕੁਲ।
ਜੇ ਅਣਖ ਹੈ ਨਹੀਂ ਤਾਂ ਬੰਦਾ ਜਿਉਂਦਾ ਵੀ ਨਹੀਂ।
ਆ ਮੈਨੂੰ ਹੁਣ ਸਰਦਾਰੀ ਦੀ ਗੱਲ ਤੇ ਯਾਦ ਆਇਆ, ਆਪਾਂ ਨਾ ਥੱਲੇ ਬੈਠੇ ਡਿਸਕਸ਼ਨ ਕਰਦੇ ਸੀ ਪਹਿਲਾਂ ਇਸ ਤੋਂ ਵੀਡੀਓ ਤੋਂ, ਤੁਸੀਂ ਮੈਨੂੰ ਪੱਗ ਤੇ ਦਸਤਾਰ ਬਾਰੇ ਪੁੱਛਿਆ ਸੀ।
ਹੂੰ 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 ਹੂੰ
ਠੀਕ ਹੈ ਜੀ। ਔਰ ਮੈਂ ਕਹਿੰਦਾ ਚਲੋ ਮੈਂ ਅੱਜ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਮੈਨੂੰ ਇਹਦੇ ਮਤਲਬ ਦਾ ਨਹੀਂ ਸੀ ਪਤਾ। ਠੀਕ ਹੈ ਜੀ। ਔਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਹੋਣੇ ਆ ਜਿਨ੍ਹਾਂ ਨੂੰ ਨਹੀਂ ਪਤਾ, ਥੋੜਾ ਜਿਹਾ ਉਹਦੇ ਬਾਰੇ ਜ਼ਰੂਰ ਸਮਝਾਓ।
ਦੇਖੋ, ਜਿਹੜਾ ਨਾ ਪੁਰਾਣਾ ਜ਼ਮਾਨਾ ਸੀਗਾ ਉਹਦੇ ਵਿੱਚ ਕਿਉਂਕਿ ਸ਼ੀਸ਼ੇ ਨਹੀਂ ਹੁੰਦੇ ਸੀ, ਹਨਾ, ਤੇ ਜਦੋਂ ਪੱਗ ਬੰਨ੍ਹਦੇ ਹੁੰਦੇ ਸੀਗੇ ਉਹ ਆਪਣਾ ਗੋਡਾ ਐਂ ਕਰ ਲੈਂਦੇ ਸੀਗੇ, ਗੋਡੇ ਦੇ ਉੱਤੇ ਇਹ ਲਪੇਟ ਲੈਂਦੇ ਸੀਗੇ, ਲਪੇਟ ਕੇ ਉਹਨੂੰ ਜਦੋਂ ਬਣ ਜਾਂਦੀ ਸੀ ਸਿਰ ਤੇ ਰੱਖ ਲੈਂਦੇ ਸੀ, ਉਹ ਸੀ ਪੱਗ।
ਜੀ। ਜੀ। ਬਿਲਕੁਲ। ਠੀਕ ਹੈ ਜੀ। ਓਕੇ। ਠੀਕ ਹੈ ਜੀ। ਉਹ ਸੀ ਪੱਗ।
ਹੁਣ ਅੱਜ ਕੱਲ ਆਪਾਂ ਇਦਾਂ ਨਹੀਂ ਕਰਦੇ, ਸ਼ੀਸ਼ੇ ਦੇ ਸਾਹਮਣੇ ਨੌਜਵਾਨ ਖੜਦਾ ਆਹਾ ਐ ਨਜ਼ਾਰੇ ਨਾਲ, ਪੋਚਵੀਂ ਪੱਗ ਬੰਨ੍ਹਣੀ ਹੁੰਦੀ ਉਹਨੇ, ਕੋਈ ਵਟਾਂ ਵਾਲੀ ਬੰਨ੍ਹਦਾ, ਕੋਈ ਕਿਸ ਤਰ੍ਹਾਂ ਦੀ ਬੰਨ੍ਹਦਾ ਨਾ, ਕੋਈ ਅੰਮ੍ਰਿਤਸਰੀ ਪੱਗ ਹੋ ਜਾਂਦੀ ਹੈ ਨਾ, ਪੋਚਵੀਂ ਹੋ ਜਾਂਦੀ, ਹਾਂ ਟਕਸਾਲੀ।
ਜੀ। ਜੀ, ਵਾਹ, ਬਿਲਕੁਲ। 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 ਮੋਰਨੀ ਬੰਦਾ, ਬਿਲਕੁਲ, ਕੋਈ ਟਕਸਾਲੀ, ਕੋਈ ਕਿਵੇਂ, ਹਾਂ ਜੀ ਬਿਲਕੁਲ।
ਹੁਣ ਕੀ ਗੱਲ ਆ ਕਿ ਦਸਤ, ਦਸਤ ਹੁੰਦੇ ਹੱਥ, ਉਹ ਹੱਥਾਂ ਨਾਲ ਸਜਾਉਂਦਾ ਆ ਤਾਂ ਉਹਨੂੰ ਦਸਤਾਰ ਕਹਿੰਦੇ ਆ।
ਜੀ। ਹੱਥਾਂ ਨਾਲ ਸਿਉਂਦਾ, ਠੀਕ। ਓਕੇ, ਠੀਕ ਠੀਕ। ਉਹੀ ਜਿੱਦਾਂ ਆਪਾਂ ਹੁਣ ਪਹਿਲਾਂ ਗੱਲ ਕਰਦੇ ਸੀ ਕਿ ਬਹੁਤ ਜਿਹੜੇ ਸ਼ਬਦ ਆ ਢੁਕਵੇਂ, ਉਹ ਮਤਲਬ ਆਪਾਂ ਭੁੱਲ ਜਾ ਰਹੇ ਆ ਜਾਂ ਸਾਨੂੰ ਪਤਾ ਨਹੀਂ ਹੈਗਾ, ਉਹੀ ਚੀਜ਼ਾਂ ਆ।
ਠੀਕ ਹੈ ਜੀ। ਹੂੰ
ਜੇ ਹੁਣ ਇਹ ਚੀਜ਼ਾਂ ਸਾਨੂੰ ਪਤਾ ਹੋਵੇ ਹਨਾ, ਇਹ ਪਰ ਪਤਾ ਕਿੱਥੋਂ ਲੱਗਣੀਆਂ? ਜਿਹੜੇ ਸਾਡੇ ਬੰਦੇ ਆ ਜਾਂ ਸਾਡੇ ਪੰਜਾ- ਪੁਰਾਣੇ ਬਜ਼ੁਰਗ ਆ, ਇਹ ਸਾਨੂੰ ਉਹਨਾਂ ਤੋਂ ਹੀ ਇਹ ਚੀਜ਼ਾਂ, ਸੰਗਤ ਬਿਲਕੁਲ ਜ਼ਰੂਰੀ ਆ।
ਉਹਨਾਂ ਦੀ ਸੰਗਤ ਵੀ ਜ਼ਰੂਰੀ ਆ, ਉਹਨਾਂ ਦੀ ਸੰਗਤ ਵੀ ਜ਼ਰੂਰੀ ਆ।